ਪਰਵਿੰਦਰ ਸਿੰਘ ਮੇਨਕਾ ਭਿੰਦਾ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੇ ਦਿਨ ਲਈ ਕੁਝ ਦੋ ਸ਼ਬਦ।
ਦੇਖੋ, ਕਾਜੂ MLA ਜੀ ਖੜੇ ਸਾਡੇ, ਪ੍ਰਧਾਨ ਜੀ ਖੜੇ, MC ਸਾਹਿਬ ਸਾਰੇ ਖੜੇ ਆ। ਇਹ ਸਮੱਸਿਆ ਬੜੀ ਲੰਬੀ ਸੀ ਇਹ।
ਜੀ।
ਤੋਂ ਅਸੀਂ ਡੰਪ ਦਾ ਇੱਥੇ ਬਣਾ ਲਿਆ ਸੀਗਾ।
ਜੀ ਜੀ
ਨਾਲ ਪਿੰਡ ਲੱਗਦੇ ਆ ਪੰਜ ਛੇ ਸਾਡੇ। ਜਦੋਂ ਗਰਮੀਆਂ ਸਟਾਰਟ ਹੋ ਗਈਆਂ ਨਾ ਜੀ, ਇਹਨਾਂ ਦਿਨਾਂ 'ਚ ਬਿਮਾਰੀ ਫੈਲਣ ਦਾ ਬੜਾ ਡਰ ਹੁੰਦਾ ਸੀਗਾ ਜੀ।
ਜੀ।
ਲੋਕ ਮੰਗ ਪੱਤਰ ਦਿੰਦੇ ਜਾਂ ਐਸਡੀਐਮ ਸਾਹਿਬ ਨੂੰ ਪਹਿਲੇ ਐਪਲੀਕੇਸ਼ਨ ਦਿੰਦੇ ਸੀਗੇ।
ਜੀ।
ਸ਼ਿਕਾਇਤਾਂ ਕਰਦੇ ਸੀ ਵੀ ਯਾਰ, ਇਹ ਨਗਰ ਕੌਂਸਲ ਨੇ ਡੰਪ ਇੱਥੇ ਬਣਾਤਾ ਹੈ, ਜਾਂ ਤਾਂ ਇਹਨੂੰ ਚੱਕ ਲਓ ਚਾਹੇ ਇਹਦਾ ਕੋਈ ਮੁਕੰਮਲ ਹੱਲ ਕਰੋ।
ਜੀ।
ਮੈਂ ਅੱਜ ਕਾਫੀ ਸਮੇਂ ਬਾਅਦ ਆਇਆ। ਪਹਿਲਾਂ ਦੀਵਾਰ ਇੱਥੇ ਹੈ ਨਹੀਂ ਸੀ, ਜੇ ਦੀਵਾਰ ਸੀ ਤਾਂ 2-3 ਫੁੱਟ ਦੀ ਸੀਗੀ। ਇਹਦੇ ਨਾਲ ਕੀ ਦੀਵਾਰ ਹੋਣ ਦੇ ਨਾਲ ਤਾਂ ਬਿਮਾਰੀਆਂ ਦਾ ਕੋਈ ਡਰ ਨਹੀਂ ਆਪਾਂ ਨੂੰ, ਹਨਾ? ਕੋਈ ਉਲਾਂਭਾ ਨਹੀਂ ਆਏਗਾ, ਕੋਈ ਬੰਦਾ ਗਿਲਾ ਨਹੀਂ ਕਰੇਗਾ। MLA ਸਾਹਿਬ ਨੇ ਜੋ ਕੀਤਾ, ਮੈਂ ਸਮਝਦਾ ਬਹੁਤ ਵਧੀਆ ਕੀਤਾ। ਇਹ ਸਾਰੇ ਲੋਕਾਂ ਦੇ ਹਿੱਤ ਦੀ ਗੱਲ ਹੈਗੀ ਆ।
ਓਕੇ।
ਇਹ ਪਹਿਲਾਂ ਹੋਣਾ ਚਾਹੀਦਾ ਸੀਗਾ, ਪਰ ਨਹੀਂ ਹੋਇਆ।
ਜੀ।
ਹੁਣ ਹੋਇਆ। ਮੈਂ ਤਾਂ ਕਾਜੂ MLA ਸਾਹਿਬ ਦਾ, ਪ੍ਰਧਾਨ ਜੀ ਦਾ ਧੰਨਵਾਦ ਕਰਦਾ ਵੀ ਸਾਡਾ ਇੱਕ ਫਰਜ਼ ਬਣਦਾ ਆ ਲੋਕਾਂ ਨੂੰ ਸਹੀ ਮਤਲਬ ਚੰਗੀ ਸਿਹਤ ਦੇਣਾ।
ਜੀ।
ਲੋਕਾਂ ਦੀ ਹਰ ਗੱਲ ਦਾ ਖਿਆਲ ਰੱਖਣਾ। ਉਹ ਮੈਂ ਸਮਝਦਾ ਇਹ ਰੱਖ ਰਹੇ ਆ। ਹੁਣ ਡੰਪ ਜਿਹੜਾ ਆ ਮੁਕੰਮਲ ਤੌਰ ਤੇ ਮੈਂ ਸਮਝਦਾ ਹੋ ਗਿਆ।
ਜੀ।
ਦੀਵਾਰ ਪਿੱਛੇ MLA ਸਾਹਿਬ ਰਹਿੰਦੀ ਆ, ਉਹ ਵੀ ਬਣ ਜਾਣੀ ਆ। ਤੇ ਸਾਡਾ ਜਿਹੜਾ ਇਹ ਡੰਪ ਆ, ਹੁਣ ਇਸ ਵੇਲੇ ਬਿਲਕੁਲ ਸੇਫ ਹੈਗਾ ਆ। ਇਹਦਾ ਸਾਨੂੰ ਕੋਈ ਇਹ ਕਹਿ ਨਹੀਂ ਸਕਦਾ ਵੀ ਯਾਰ ਇਹ ਡੰਪ ਦੇ ਵਿੱਚੋਂ ਕੋਈ ਸਾਨੂੰ ਖਤਰਾ ਆ।
ਜੀ ਜੀ ਜੀ।
ਇਹਨਾਂ ਲੋਕਾਂ ਨੂੰ ਮੈਡਮ ਜੀ ਫਾਇਦਾ ਵੀ ਹੋਇਆ। ਮੱਖੀਆਂ ਉੱਡਦੀਆਂ ਸੀ ਜਾਂ ਮੱਛਰ ਵਗੈਰਾ, ਤੇ ਹੁਣ ਜਿੱਦਾਂ ਗਰਮੀਆਂ ਦੇ ਵਿੱਚ ਬਿਮਾਰੀ ਫੈਲਦੀ ਹੈ ਨਾ ਜੀ, ਤੇ ਅਸੀਂ ਇਹਨੂੰ ਇੱਥੇ ਰੋਕ ਲਾਈ ਆ। ਮੈਂ MLA ਸਾਹਿਬ ਦਾ, ਪ੍ਰਧਾਨ ਜੀ ਦਾ, ਸਾਰੇ MC ਸਾਹਿਬਾਨ ਦਾ ਜਿੰਨੇ ਵੀ ਆਏ ਆ, ਧੰਨਵਾਦ ਕਰਦਾ ਆ। ਇਹ ਸਾਰਾ ਕੁਝ ਸਹਿਯੋਗ ਨਾਲ ਹੀ ਹੁੰਦਾ ਆ।
ਜੀ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ।